ਚੋਣਾਂ ਦੇ ਟਾਈਮ ਜਿਹੜੇ ਇਲੈਕਟਿਡ ਪਰਸਨ ਹੁੰਦੇ ਨੇ ਜਾਂ ਇਲੈਕਸ਼ਨ ਲੜਦੇ ਨੇ, ਉਹ ਹਮੇਸ਼ਾ ਲੋਕਾਂ ਦੇ ਵਿੱਚ ਵਿਚਰਦੇ ਨੇ। ਜਿਹੜਾ ਜਿੱਤ ਜਾਂਦਾ ਉਹ ਲੋਕਾਂ ਨੂੰ ਭੁੱਲ ਜਾਂਦਾ, ਪਹਿਲਾਂ ਹੱਥ ਜੋੜ ਕੇ ਆਉਂਦਾ ਔਰ ਉਸ ਤੋਂ ਬਾਅਦ ਜਦੋਂ ਜਿੱਤ ਜਾਂਦਾ, ਉਸ ਤੋਂ ਬਾਅਦ ਕਹਿੰਦਾ ਹੈਗਾ, "ਤੂੰ ਕੌਣ ਤੇ ਮੈਂ ਕੌਣ?" ਜਿਹੜਾ ਹਾਰ ਜਾਂਦਾ ਉਹ ਤਾਂ ਬਿਲਕੁਲ ਹੀ ਆਪਣਾ ਮੂੰਹ ਲੁਕੋ ਕੇ ਛੁਪ ਜਾਂਦਾ ਹੈ, ਨਾ thank you ਕਰਨ ਆਉਂਦਾ ਵੀ ਤੁਸੀਂ ਮੈਨੂੰ ਚਲੋ ਇੰਨੀ ਵੋਟਾਂ ਤਾਂ ਪਾਈਆਂ।
ਜਿਹੜਾ ਕੋਈ ਜਿੱਤ ਜਾਂਦਾ ਹੈ ਨੁਮਾਇੰਦਾ, ਉਹ ਤਾਂ ਹੁੰਦਾ ਜੀ ਸਾਰਿਆਂ ਦਾ ਸਾਂਝਾ, ਉਹਨੂੰ ਸਾਰਿਆਂ ਦੇ ਹੀ ਕੰਮ ਕਰਨੇ ਚਾਹੀਦੇ ਆ। ਤੇ ਜਿਹੜਾ ਹਾਰ ਜਾਂਦਾ ਆ, ਉਹਨੂੰ ਵੀ ਤਾਂ ਵੋਟਾਂ ਪਾਈਆਂ ਹੁੰਦੀਆਂ ਲੋਕਾਂ ਨੇ, ਉਹਦੇ ਪਿੱਛੇ ਵੀ ਉਹਨਾਂ ਨੇ ਆਪਣਾ ਸਹਿਯੋਗ ਦਿੱਤਾ ਹੁੰਦਾ ਤੇ ਇਕੱਲੇ ਇਕੱਲੇ ਵੋਟਰ ਦੀ ਆਪਣੀ ਅਹਿਮੀਅਤ ਹੁੰਦੀ ਹੈ। ਉਹਨੂੰ ਵੀ ਜਦੋਂ ਕਿ ਹਾਰ ਜਾਂਦਾ ਉਹ ਤਾਂ ਇੱਕਦਮ ਸਾਈਡ 'ਤੇ ਹੋ ਜਾਂਦਾ ਜੀ, ਉਹਨੂੰ ਵੀ ਸਾਰਿਆਂ ਦੇ ਸਾਹਮਣੇ ਆਉਣਾ ਚਾਹੀਦਾ। ਮੇਰੇ ਕਹਿਣ ਦਾ ਮਤਲਬ ਹੈ ਕਿ ਉਹਨੂੰ ਵਿਰੋਧੀ ਧਿਰ ਬਣ ਕੇ ਜਦੋਂ ਕੋਈ ਜਿੱਤਿਆ ਹੋਇਆ ਨੁਮਾਇੰਦਾ ਕੋਈ ਗੱਲ ਸਹੀ ਨਹੀਂ ਕਰਦਾ ਜਾਂ ਉਹਦਾ ਕੰਮ ਸਹੀ ਨਾ ਹੋਵੇ, ਉਸ ਚੀਜ਼ ਦਾ ਉਹਨੂੰ ਵਿਰੋਧ ਕਰਨਾ ਚਾਹੀਦਾ ਹੈ।
ਤੁਸੀਂ ਇੱਕ ਸਕੱਤਰ ਦੇ ਤੌਰ ਤੇ ਹਿਊਮਨ ਰਾਈਟਸ ਦੇ ਨਾਲ ਜੁੜ ਗਏ ਹੋ ਤੇ ਕਹਿਣ ਦਾ ਮਤਲਬ ਇਹ ਵੀ ਹਿਊਮਨ ਰਾਈਟਸ ਯਾਨੀ ਕਿ ਮਨੁੱਖੀ ਅਧਿਕਾਰਾਂ ਦੀ ਜੇ ਗੱਲ ਕਰੀਏ ਆਪਾਂ, ਤੁਹਾਨੂੰ ਇੱਕ ਨੁਮਾਇੰਦਾ ਲੋਕਾਂ ਨੇ ਬਣਾਇਆ ਹੈਗਾ ਔਰ ਤੁਸੀਂ ਲੋਕਾਂ ਦੀ ਆਵਾਜ਼ ਪਹੁੰਚਾਉਂਦੇ ਹੋ। ਤੁਹਾਡੇ ਇਲਾਕਾ ਅਸੀਂ ਦੇਖ ਰਹੇ ਸੀ, ਤੁਹਾਡਾ ਇਲਾਕਾ ਬਹੁਤ ਖਰਾਬ ਹੈ, ਸੜਕਾਂ ਬਹੁਤ ਟੁੱਟੀਆਂ ਹੋਈਆਂ ਨੇ, ਪਾਣੀ ਵਗੈਰਾ ਕਿੱਚੜ ਗਾਰਾ ਹੈਗਾ ਔਰ ਅੱਗੇ ਆਉਣ ਵਾਲਾ ਸਮਾਂ ਮੀਂਹ ਦਾ ਹੈਗਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Human Rights Bulletin. ਮੈਂ ਹਾਂ ਅਜੇ ਤੇ ਮੇਰੇ ਨਾਲ ਕਮਲਜੀਤ ਜੀ ਮੌਜੂਦ ਨੇ ਗੱਲਬਾਤ ਕਰਨ ਨੂੰ। ਯੂਨੀਵਰਸਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਹੈਗੇ, ਉਹਦੇ ਸਕੱਤਰ ਨੇ ਔਰ ਅਸੀਂ ਖੜ੍ਹੇ ਹਾਂ ਅੱਜ ਬਾਜਰਾ ਕਲੋਨੀ, ਲੁਧਿਆਣਾ ਰਾਹੋਂ ਰੋਡ ਤੇ ਸਥਿਤ ਹੈਗੀ ਹੈ ਤੇ ਬਹੁਤ ਹੀ ਵਧੀਆ ਜਿਹੜੇ ਕਿ ਸੋਸ਼ਲ ਐਕਟਿਵਿਸਟ ਨੇ, ਲੋਕਾਂ ਦਾ ਜਿਹੜਾ ਪਹਿਲ ਦੇ ਆਧਾਰ ਤੇ ਕੰਮ ਵੀ ਕਰਾਉਂਦੇ ਨੇ। ਗੱਲਬਾਤ ਕਰਨ ਦਾ ਮੁੱਦਾ ਹੈਗਾ, ਚੋਣਾਂ ਆਉਂਦੀਆਂ ਨੇ, ਚੋਣਾਂ ਦੇ ਟਾਈਮ ਜਿਹੜੇ ਇਲੈਕਟਿਡ ਪਰਸਨ ਹੁੰਦੇ ਨੇ ਜਾਂ ਇਲੈਕਸ਼ਨ ਲੜਦੇ ਨੇ, ਉਹ ਹਮੇਸ਼ਾ ਲੋਕਾਂ ਦੇ ਵਿੱਚ ਵਿਚਰਦੇ ਨੇ। ਜਿਹੜਾ ਜਿੱਤ ਜਾਂਦਾ ਉਹ ਲੋਕਾਂ ਨੂੰ ਭੁੱਲ ਜਾਂਦਾ, ਪਹਿਲਾਂ ਹੱਥ ਜੋੜ ਕੇ ਆਉਂਦਾ ਔਰ ਉਸ ਤੋਂ ਬਾਅਦ ਜਦੋਂ ਜਿੱਤ ਜਾਂਦਾ, ਉਸ ਤੋਂ ਬਾਅਦ ਕਹਿੰਦਾ ਹੈਗਾ, "ਤੂੰ ਕੌਣ ਤੇ ਮੈਂ ਕੌਣ?" ਜਿਹੜਾ ਹਾਰ ਜਾਂਦਾ ਉਹ ਤਾਂ ਬਿਲਕੁਲ ਹੀ ਆਪਣਾ ਮੂੰਹ ਲੁਕੋ ਕੇ ਛੁਪ ਜਾਂਦਾ ਹੈ, ਨਾ thank you ਕਰਨ ਆਉਂਦਾ ਵੀ ਤੁਸੀਂ ਮੈਨੂੰ ਚਲੋ ਇੰਨੀ ਵੋਟਾਂ ਤਾਂ ਪਾਈਆਂ। ਤੁਸੀਂ ਸਰ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ, ਜਿਹੜਾ ਇਸ ਤਰ੍ਹਾਂ ਦਾ ਸਮਾਂ ਚੱਲ ਪਿਆ ਹੈਗਾ, ਇਲੈਕਸ਼ਨ ਜਿਹੜਾ ਪਹਿਲਾਂ ਸੀਗਾ, ਹੁਣ ਇਲੈਕਸ਼ਨ ਕਿਸ ਤਰ੍ਹਾਂ ਦੇਖਦੇ ਹੋ, ਪੋਲੀਟਿਕਸ ਕਿਹੜੇ ਰੂਟ ਨੂੰ ਜਾ ਰਹੀ ਹੈ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਜੀ, ਤੁਸੀਂ ਮੈਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ ਹੈ ਜੀ। ਮੈਂ ਸੋਚਦਾ ਹਾਂ ਜੀ, ਜਿਹੜਾ ਕੋਈ ਜਿੱਤ ਜਾਂਦਾ ਹੈ ਨੁਮਾਇੰਦਾ, ਉਹ ਤਾਂ ਹੁੰਦਾ ਜੀ ਸਾਰਿਆਂ ਦਾ ਸਾਂਝਾ, ਉਹਨੂੰ ਸਾਰਿਆਂ ਦੇ ਹੀ ਕੰਮ ਕਰਨੇ ਚਾਹੀਦੇ ਆ। ਅਤੇ ਜਿਹੜਾ ਹਾਰ ਜਾਂਦਾ ਆ, ਉਹਨੂੰ ਵੀ ਤਾਂ ਵੋਟਾਂ ਪਾਈਆਂ ਹੁੰਦੀਆਂ ਲੋਕਾਂ ਨੇ, ਉਹਦੇ ਪਿੱਛੇ ਵੀ ਉਹਨਾਂ ਨੇ ਆਪਣਾ ਸਹਿਯੋਗ ਦਿੱਤਾ ਹੁੰਦਾ ਅਤੇ ਇਕੱਲੇ ਇਕੱਲੇ ਵੋਟਰ ਦੀ ਆਪਣੀ ਅਹਿਮੀਅਤ ਹੁੰਦੀ ਹੈ ਜੀ। ਉਹਨੂੰ ਵੀ ਜਦੋਂ ਕਿ ਹਾਰ ਜਾਂਦਾ ਉਹ ਤਾਂ ਇੱਕਦਮ ਸਾਈਡ 'ਤੇ ਹੋ ਜਾਂਦਾ ਜੀ। ਉਹਨੂੰ ਵੀ ਸਾਰਿਆਂ ਦੇ ਸਾਹਮਣੇ ਆਉਣਾ ਚਾਹੀਦਾ। ਅਤੇ ਸਾਰਿਆਂ ਦੇ ਸਾਹਮਣੇ, ਮੇਰੇ ਕਹਿਣ ਦਾ ਮਤਲਬ ਹੈ ਕਿ ਉਹਨੂੰ ਵਿਰੋਧੀ ਧਿਰ ਬਣ ਕੇ ਜਦੋਂ ਕੋਈ ਜਿੱਤਿਆ ਹੋਇਆ ਨੁਮਾਇੰਦਾ ਕੋਈ ਗੱਲ ਸਹੀ ਨਹੀਂ ਕਰਦਾ ਜਾਂ ਉਹਦਾ ਕੰਮ ਸਹੀ ਨਾ ਹੋਵੇ, ਉਸ ਚੀਜ਼ ਦਾ ਉਹਨੂੰ ਵਿਰੋਧ ਕਰਨਾ ਚਾਹੀਦਾ ਜੀ। ਮੇਰਾ ਇਹੀ ਹੈ ਜੀ।
ਜਿਹੜਾ ਹੁਣ ਇੱਕ ਆਪਾਂ ਗੱਲ ਕਰਦੇ ਹਾਂ, ਤੁਸੀਂ ਇੱਕ ਯੁਵਾ ਪੀੜ੍ਹੀ ਹੋ, ਲੋਕਾਂ ਦੇ ਕੰਮ ਵੀ ਤੁਸੀਂ ਕਰ ਰਹੇ ਹੋ, ਜੋ ਆਪਾਂ ਹੁਣ ਗੱਲਬਾਤ ਕਰ ਰਹੇ ਸੀ ਥੋੜ੍ਹੀ ਦੇਰ ਪਹਿਲਾਂ, ਲੋਕਾਂ ਦੇ ਇਸ ਤਰ੍ਹਾਂ ਦੇ ਕਿਹੜੇ ਕੰਮ ਹੁੰਦੇ ਨੇ ਜਿਹੜੇ ਆਪਾਂ ਆਪਣੇ ਇਲਾਕੇ ਦੀ ਗੱਲ ਕਰੀਏ, ਕਿਸ ਤਰ੍ਹਾਂ ਦੇ ਕੰਮ ਹੁੰਦੇ ਜਿਹੜੇ ਵੀ ਇੱਕ ਤੁਹਾਨੂੰ ਨੁਮਾਇੰਦਾ ਚੁਣ ਕੇ ਉਹ ਅੱਗੇ ਪੇਸ਼ਕਾਰੀ ਕਰਦੇ ਨੇ ਵੀ ਇਹ ਬੰਦਾ ਸਾਡੀ ਗੱਲ ਪਹੁੰਚਾਏਗਾ ਅੱਗੇ?
ਮੈਂ ਜ਼ਿਆਦਾ ਤਾਂ ਉਹਨਾਂ ਬਾਰੇ ਮੈਂ ਨਹੀਂ ਚਲੋ ਦੱਸਦਾ ਤੁਹਾਨੂੰ। ਵੈਸੇ ਤਾਂ ਹੋਰ ਕਈ ਤਰ੍ਹਾਂ ਦੇ ਕੰਮ ਹੁੰਦੇ ਆ, ਪਰ ਕਈਆਂ ਦੀਆਂ ਤਾਂ ਸੜਕਾਂ, ਉਹਨਾਂ 'ਤੇ ਹੀ ਪਾਣੀ ਬਹੁਤ ਖੜ੍ਹਿਆ ਹੋਇਆ ਜੀ। ਨਾਲੀਆਂ ਟੁੱਟੀਆਂ ਹੋਈਆਂ ਆ, ਪੈਪ ਸੀਵਰੇਜ ਦੇ ਬੰਦ ਹੋ ਚੁੱਕੇ ਆ। ਉਹ ਵਿਚਾਰੇ ਇਕੱਠੇ ਹੋ ਕੇ ਵੀ ਕਈ ਵਾਰੀ ਜਾਂਦੇ ਆ ਜਿੱਤੇ ਹੋਏ ਨੁਮਾਇੰਦੇ ਕੋਲ, ਅਤੇ ਉਹ ਅੱਗੋਂ ਸੁਣਦਾ ਨਹੀਂ, ਇਗਨੋਰ ਕਰ ਦਿੰਦਾ ਜੀ ਗੱਲ ਨੂੰ। ਅਤੇ ਜਿੱਥੇ ਉਹ ਹਾਰਿਆ ਹੋਇਆ, ਉਹਨਾਂ ਨੇ ਉਹਨੂੰ ਵੋਟਾਂ ਪਾਈਆਂ ਹੁੰਦੀਆਂ, ਉਹਦੀ ਵੀ ਡਿਊਟੀ ਬਣਦੀ ਹੈ ਕਿ ਅੱਗੇ ਲੱਗੇ ਅਤੇ ਹੋਰ ਇਕੱਠੇ ਕਰੇ ਬੰਦੇ ਅਤੇ ਉਸ ਚੀਜ਼ ਦੇ ਵਿੱਚ ਵਜ਼ਨ ਵਧਾਏ, ਵਧਾ ਕੇ ਅਤੇ ਉਹ ਗੱਲ ਕਰੇ ਉਹਨਾਂ ਦੇ ਵੱਲੋਂ ਜੀ।
ਕਿਉਂਕਿ ਤੁਸੀਂ ਇੱਕ ਸਕੱਤਰ ਦੇ ਤੌਰ 'ਤੇ ਹਿਊਮਨ ਰਾਈਟਸ ਦੇ ਨਾਲ ਜੁੜ ਗਏ ਹੁਣ, ਅਤੇ ਕਹਿਣ ਦਾ ਮਤਲਬ ਇਹ ਵੀ ਹਿਊਮਨ ਰਾਈਟਸ ਯਾਨੀ ਕਿ ਮਨੁੱਖੀ ਅਧਿਕਾਰਾਂ ਦੀ ਜੇ ਗੱਲ ਕਰੀਏ ਆਪਾਂ, ਤੁਹਾਨੂੰ ਇੱਕ ਨੁਮਾਇੰਦਾ ਲੋਕਾਂ ਨੇ ਬਣਾਇਆ ਹੈਗਾ ਔਰ ਤੁਸੀਂ ਲੋਕਾਂ ਦੀ ਆਵਾਜ਼ ਪਹੁੰਚਾਉਂਦੇ ਹੋ। ਤੁਹਾਡੇ ਇਲਾਕਾ ਅਸੀਂ ਦੇਖ ਰਹੇ ਸੀ, ਤੁਹਾਡਾ ਇਲਾਕਾ ਬਹੁਤ ਖਰਾਬ ਹੈਗਾ, ਸੜਕਾਂ ਬਹੁਤ ਟੁੱਟੀਆਂ ਹੋਈਆਂ ਨੇ, ਪਾਣੀ ਵਗੈਰਾ ਕਿੱਚੜ ਗਾਰਾ ਹੈਗਾ ਔਰ ਅੱਗੇ ਆਉਣ ਵਾਲਾ ਸਮਾਂ ਮੀਂਹ ਦਾ ਹੈਗਾ। ਕਿਸ ਤਰ੍ਹਾਂ ਦੇਖ ਰਹੇ ਹੋ ਵੀ ਕਿੰਨਾ ਗੰਦ ਪੈਣ ਦੀ ਉਮੀਦ ਹੈਗੀ ਹੈ ਔਰ ਉਸ ਗੰਦ ਦੇ ਨਾਲ ਬਿਮਾਰੀਆਂ ਫੈਲਣ ਦੀ ਉਮੀਦ ਕਹਿੰਦੇ ਪੂਰੀ ਪੂਰੀ ਹੈਗੀ ਹੈ। ਇਸ ਚੀਜ਼ ਨੂੰ ਲੈ ਕੇ ਇਲਾਕੇ ਦਾ ਜਿਹੜਾ MLA ਹੈਗਾ ਜਾਂ ਪ੍ਰਸ਼ਾਸਨਿਕ ਅਧਿਕਾਰੀ, ਕਿਸੇ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਗੱਲਬਾਤ ਤਾਂ ਅਸੀਂ ਸਾਰਿਆਂ ਨਾਲ ਹੀ ਕਰਦੇ ਰਹਿੰਦੇ ਹਾਂ ਜੀ ਸਮੇਂ ਸਮੇਂ 'ਤੇ, ਜਦੋਂ ਵੀ ਕੋਈ ਵੀ ਪ੍ਰੋਬਲਮ ਆਉਂਦੀ ਹੈ। ਹੁਣ ਪਿੱਛੇ ਜੀ ਸਾਡੇ ਪਿੰਡ, ਮੈਂ ਪਿੰਡ ਦੀ ਗੱਲ ਕਰ ਲੈਂਦਾ ਇੱਕ ਪਿੰਡ ਲੈਵਲ 'ਤੇ, ਕਿ ਸਾਡੇ ਪਿੰਡ ਦੇ ਵਿੱਚ 5 ਸਾਲ ਹੋ ਗਏ ਸੀਗੇ ਸਰਪੰਚ ਸਾਹਿਬ ਬਣੇ ਨੂੰ, ਅਤੇ 5 ਦੇ 5 ਸਾਲ ਹੀ ਗਲੀ ਦੇ ਵਿੱਚ ਪਾਣੀ ਖੜ੍ਹਾ ਰਿਹਾ ਜੀ ਫੁੱਟ ਫੁੱਟ। ਅਤੇ ਹਾਰ ਕੇ ਅਸੀਂ ਸਾਰੇ ਇਕੱਠੇ ਹੋ ਕੇ ਅਤੇ DC ਸਾਹਿਬ ਨੂੰ ਦਰਖਾਸਤ ਦਿੱਤੀ ਉਹਦੀ, ਅਤੇ ਫਿਰ ਜਾ ਕੇ ਉਹ ਹੱਲ ਹੋਇਆ ਸੀਗਾ। ਅਤੇ ਹੁਣ ਜਿਹੜਾ ਨਵਾਂ ਪ੍ਰਬੰਧਕ ਆਇਆ ਸੀਗਾ, ਉਹਨੇ ਕੀ ਕੀਤਾ, ਆਉਂਦਿਆਂ ਹੀ 5 ਲੱਖ ਫੰਡ 'ਚੋਂ ਕਢਵਾ ਲਿਆ। ਅਤੇ ਜਦੋਂ ਮੈਂ ਫੋਨ ਕੀਤਾ ਉਹਨੂੰ, ਉਹ ਕਹਿੰਦਾ ਹਾਂਜੀ ਤੁਹਾਡੇ ਜੀ RO system ਲਗਾਉਣ ਜਾ ਰਹੇ ਹਾਂ। 2 ਮਹੀਨੇ ਮੈਂ ਗੱਲ ਕਰਦਾ ਰਿਹਾ ਉਹਦੇ ਨਾਲ ਫੋਨ 'ਤੇ ਵੀ ਕਦੋਂ ਆ ਰਹੇ ਹੋ ਤੁਸੀਂ? ਕਹਿੰਦੇ ਕੱਲ੍ਹ ਆ ਰਹੇ ਹਾਂ, ਪਰਸੋਂ ਆ ਰਹੇ ਹਾਂ, ਕੱਲ੍ਹ ਆ ਰਹੇ ਹਾਂ, ਪਰਸੋਂ ਆ ਰਹੇ ਹਾਂ। ਹਾਰ ਕੇ ਜਦੋਂ ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਅਸੀਂ DC ਸਾਹਿਬ ਦੇ ਜਾ ਕੇ ਆਵਾਂਗੇ ਫਿਰ। ਅਤੇ ਉਹ ਆ ਕੇ ਅਤੇ ਉਹਨੇ ਆ ਕੇ ਲਵਾਉਣ ਦੀ ਕੋਸ਼ਿਸ਼ ਕੀਤੀ ਤਾਂ ਪਿੰਡ ਦੇ ਕੁਛ ਚੌਧਰੀ ਲੋਕ ਉਸ ਦੇ ਵਿੱਚ ਅੜਚਨਾਂ ਪਾਉਣ ਲੱਗ ਗਏ ਜੀ। ਉਹਨਾਂ ਨੇ ਕੀ ਕੀਤਾ ਵੀ ਇੱਥੇ ਲਾਉਣਾ ਜਾਂ ਉੱਥੇ ਲਾਉਣਾ, ਬਸ ਆਪਣੀ ਫੋਕੀ ਚੌਧਰ ਦਿਖਾਉਣ ਦੇ ਲਈ। ਪਰ ਵਾਹਿਗੁਰੂ ਦੀ ਕਿਰਪਾ ਰਹੀ ਹੈ, ਸਾਰੇ ਪਿੰਡ ਨੇ ਸਹਿਯੋਗ ਦਿੱਤਾ ਅਤੇ ਅਸੀਂ ਪਿੰਡ ਦੇ ਸੈਂਟਰ 'ਚ ਇੱਕ ਪਿੰਡ ਦੇ ਸੈਂਟਰ 'ਚ ਲਗਵਾਇਆ, ਇੱਕ ਗੁਰਦੁਆਰਾ ਸਾਹਿਬ 'ਚ ਲਗਵਾ ਦਿੱਤਾ। ਉਹਦੇ ਨਾਲ ਸਾਰਿਆਂ ਨੂੰ ਫਾਇਦਾ ਹੋਇਆ ਜੀ।
ਯਾਨੀ ਕਿ ਤੁਸੀਂ ਆਪਣਾ ਜਿਹੜਾ ਕੰਮ ਸੀਗਾ ਪੂਰਤਾ ਕਰਤਾ ਹੈਗਾ, ਲੋਕਾਂ ਨੂੰ ਲੈ ਕੇ ਜਿਹੜਾ ਤੁਹਾਡੀ ਲੋਕਾਂ ਨੇ ਉਮੀਦਾਂ ਜਤਾਈਆਂ ਸੀ ਸਾਰੀਆਂ ਕੀਤੀਆਂ। ਅੱਗੇ ਆਉਣ ਵਾਲਾ ਸਮਾਂ ਹੈਗਾ, ਇਲੈਕਸ਼ਨਸ ਹੋ ਰਹੇ ਨੇ, ਪੰਚਾਇਤੀ ਇਲੈਕਸ਼ਨਾਂ ਵੀ ਹੋਣੀਆਂ ਨੇ, ਕੌਂਸਲਰ ਵੀ ਹੋਣੀਆਂ ਨੇ। ਇਲਾਕਾ ਆਪਾਂ ਦੇਖਦੇ ਹਾਂ ਤਾਂ ਪੰਚਾਇਤੀ ਅੰਡਰ ਆਉਂਦਾ ਹੈਗਾ।
ਹਾਂਜੀ ਹਾਂਜੀ।
ਜੇ ਤੁਹਾਨੂੰ ਮੌਕਾ ਮਿਲਦਾ ਪੰਚਾਇਤੀ ਇਲੈਕਸ਼ਨ ਲੜਨ ਦਾ, ਕਿਸ ਮੁੱਦੇ 'ਤੇ ਲੜੋਗੇ? ਮੁੱਦਾ ਕਿਹੜਾ ਰਹੇਗਾ ਤੁਹਾਡਾ?
ਮੇਰਾ ਮੁੱਦਾ ਆਏਗਾ ਜੀ ਵਿਕਾਸ ਦਾ, ਅਤੇ ਮੇਰੀ ਸੋਚ ਇਹ ਹੈ ਜੀ, ਮੈਂ ਜੇ ਪਿੰਡ ਲੈਵਲ 'ਤੇ ਸਰਪੰਚੀ ਲੜਾਂ ਤਾਂ ਮੈਂ ਆਪਣੇ ਪਿੰਡ ਨੂੰ ਪੂਰੇ ਪੰਜਾਬ ਦੇ ਵਿੱਚੋਂ ਅਵਾਰਡ ਦਿਵਾਉਣ ਲਈ ਸੋਚ ਰੱਖਦਾ ਜੀ, ਕਿ ਇਸ ਤਰ੍ਹਾਂ ਦਾ ਉੱਥੇ ਵਿਕਾਸ ਕਰਾਂਗੇ ਅਤੇ ਜਿਹੜੇ ਬੂਟੇ ਦਰੱਖਤ ਵੱਧ ਤੋਂ ਵੱਧ ਲਾਵਾਂਗੇ ਅਤੇ ਪਿੰਡ ਦੀ ਫੁੱਲ ਸਫਾਈ ਪੂਰੀ ਜਿੰਨੀ ਹੋ ਸਕੇ ਉਹ ਕਰਾਂਗੇ। ਪਿੰਡ ਨੂੰ ਸ਼ਿਕਸ਼ਾ ਵਧੀਆ ਦੇਣਾ ਚਾਹੁੰਦੇ ਹਾਂ ਅਤੇ ਪਰ ਹਜੇ ਮੇਰਾ ਪਲੈਨ ਹੈ ਨਹੀਂ ਸਰਪੰਚੀ ਵਿੱਚ। ਵੈਸੇ ਮੈਨੂੰ ਸਹਿਮਤੀ ਨਾਲ ਪੰਚ ਚੁਣ ਲਿਆ ਗਿਆ ਜੀ ਮੇਰੇ ਪਿੰਡ ਦੇ ਵਿੱਚ।
ਉਸ ਤੋਂ ਇਲਾਵਾ ਹੁਣ ਸਮਾਂ ਹੈਗਾ, ਜਿਸ ਤਰ੍ਹਾਂ ਬਾਰਿਸ਼ਾਂ ਆਉਣ ਵਾਲੀਆਂ ਨੇ, ਆਪਣੇ ਪਿੰਡ ਦੇ ਵਿਕਾਸ ਦੇ ਵਿੱਚ ਇੱਕ ਤੁਸੀਂ ਆਕਸੀਜਨ ਦਾ ਕੰਮ ਕਰ ਸਕਦੇ ਹੋ। ਤੁਹਾਨੂੰ ਸ਼ਾਇਦ ਪਤਾ ਹੋਵੇ ਵੀ ਪੇੜ ਪੌਦੇ ਜਿਹੜੇ ਤੁਸੀਂ ਲੋਕਾਂ ਨੂੰ ਵੰਡ ਕੇ ਉਹ ਲਵਾ ਸਕਦੇ ਹੋ। ਜਿੱਥੇ ਤੁਹਾਨੂੰ ਲੱਗਦਾ ਵੀ ਇੱਥੇ ਲਾਉਣ ਦੀ ਜ਼ਰੂਰਤ ਹੈਗੀ ਆ, ਉੱਥੇ ਤੁਸੀਂ ਲਗਵਾ ਸਕਦੇ ਹੋ, ਕਿ ਪੇੜ ਦੀ ਕਟਾਈ ਬੜੀ ਤੇਜ਼ੀ ਨਾਲ ਹੋ ਰਹੀ ਹੈਗੀ ਆ ਔਰ ਜਿਹੜਾ ਅੱਜ ਸਮਾਂ ਤੁਸੀਂ ਦੇਖ ਰਹੇ ਹੋ, 48 ਡਿਗਰੀ, 49 ਡਿਗਰੀ ਜਿਹੜਾ ਪਹੁੰਚ ਗਿਆ ਹੈਗਾ, ਧੁੱਪ ਦਾ ਜਿਹੜਾ ਸੇਕਾ ਹੈਗਾ, ਉਹਨੂੰ ਕੁਛ ਹੱਦ ਤੱਕ ਕੰਟਰੋਲ ਕਰ ਸਕੋਗੇ?
ਹਾਂਜੀ, ਮੈਂ ਵਿਚਾਰ ਇਸ ਤਰ੍ਹਾਂ ਦਾ ਰੱਖਦਾ ਹਾਂ ਕਿ ਸਾਰੇ ਹੀ ਆਪਣੇ ਏਰੀਏ ਦੇ ਜਿੰਨੇ ਵੀ ਹੋ ਸਕਣ ਨੌਜਵਾਨ, ਉਹਨਾਂ ਦਾ ਗਰੁੱਪ ਬਣਾ ਕੇ ਅਤੇ ਨਰਸਰੀ ਵਿੱਚੋਂ ਸਰਕਾਰੀ ਬੂਟੇ ਮਿਲਦੇ ਆ ਜੀ, ਫਰੀ ਬੂਟੇ ਮਿਲਦੇ ਆ, ਅਤੇ ਮੈਂ ਸੋਚਦਾ ਕਿ ਕੁਛ ਕੁ ਦਿਨਾਂ ਦੇ ਵਿੱਚ ਅਸੀਂ ਉਹ ਲਿਆ ਕੇ, ਪਹਿਲੇ ਮੈਂ ਕਹਿੰਦਾ ਕਿ ਜਿੱਥੇ ਅਸੀਂ ਰਹਿੰਦੇ ਹਾਂ, ਪਹਿਲੇ ਉਸ ਪਿੰਡ ਦੇ ਦੁਆਲੇ ਲਾਏ ਜਾਣ ਅਤੇ ਉਸ ਤੋਂ ਬਾਅਦ ਅੱਗੇ ਤੁਰਿਆ ਜਾਵੇ।
ਵਿਚਾਰਧਾਰਾ ਨੂੰ ਬਦਲ ਕੇ।
ਦੂਜੇ ਜ਼ਰੂਰ ਦੇਖਣਗੇ, ਪਿੰਡਾਂ ਦੇ ਲੋਕ ਜੁੜਨਗੇ ਨਾਲ, ਅਤੇ ਮੇਰੀ ਵੀ ਇਹ ਸੋਚ ਹੈ ਕਿ ਮੇਰਾ ਸਾਰਾ ਏਰੀਆ ਦਰੱਖਤਾਂ ਨਾਲ ਹਰਿਆ ਭਰਿਆ ਹੋਵੇ ਜੀ।
ਬਹੁਤ ਵਧੀਆ। ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ?
ਮੈਂ ਤਾਂ ਜੀ ਸਾਰਿਆਂ ਨੂੰ ਅਪੀਲ ਇਹੀ ਕਰਦਾ ਹਾਂ ਕਿ ਸਰਪੰਚੀ ਅਤੇ ਬਲੋਕ ਪੰਚਾਇਤ ਦੀ ਇਲੈਕਸ਼ਨ ਆ ਆ ਰਹੇ ਆ ਅੱਗੇ ਹੁਣ ਕੁਝ ਕੁ ਦਿਨਾਂ ਦੇ ਵਿੱਚ, ਅਤੇ ਬੋਤਲ ਪਿੱਛੇ ਨਾ ਜਾਇਓ। ਆਪਣਾ ਸਾਰਿਆਂ ਨੂੰ ਤੁਸੀਂ ਇੱਕ ਬੰਦੇ ਦੀ ਸੋਚ ਦੇਖ ਕੇ ਉਹਦੇ ਪਿੱਛੇ ਜਾਇਓ, ਅਤੇ ਬਸ ਇਹੀ ਮੈਂ ਕਹਿਣਾ ਚਾਹੁੰਦਾ ਕਿ ਸਹੀ ਚੁਣ ਲਿਓ ਜੀ ਬੰਦਾ।
ਸੋ ਜਿਹੜਾ ਤੁਹਾਡੇ ਪਿੰਡ ਦਾ ਮੁੰਡਾ ਹੈਗਾ ਕਮਲਜੀਤ, ਇਹਨੇ ਬਹੁਤ ਹੀ ਸੋਹਣੀ ਗੱਲ ਕਹੀ ਹੈਗੀ, ਨਸ਼ੇ ਪਿੱਛੇ ਨਾ ਜਾਓ। ਨਸ਼ਾ ਜਿਹੜਾ ਬੋਤਲ ਇਹਨਾਂ ਨੇ ਖੁੱਲ੍ਹ ਕੇ ਨਹੀਂ ਕਹੀ, ਨਸ਼ੇ ਪਿੱਛੇ ਨਾ ਜਾਇਓ, ਆਪਣੀ ਵੋਟ ਖਰਾਬ ਨਾ ਕਰਿਓ। ਪੰਚਾਇਤੀ ਦੇ ਬਲਾਕ ਸਮਿਤੀ ਜਿਹੜੇ ਇਲੈਕਸ਼ਨ ਆ ਰਹੇ ਨੇ, ਨੁਮਾਇੰਦਾ ਉਹ ਚੁਣਿਓ ਜਿਹੜਾ ਤੁਹਾਨੂੰ ਅੱਗੇ ਲੈ ਕੇ ਜਾ ਸਕੇ, ਤੁਹਾਡੇ ਪਿੰਡ ਦਾ ਵਿਕਾਸ ਕਰ ਸਕੇ। ਤੁਸੀਂ ਦੇਖਦੇ ਰਹੋ ਹਿਊਮਨ ਰਾਈਟਸ ਬੁਲੇਟਿਨ।